ਆਮ ਲੋਕਾਂ ਦੀ ਕਚਹਿਰੀ ਚੋਂ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਰੀਦਕੋਟ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਵਿਸ਼ਵਾਸ ਦੇ ਕੇ ਵਿਸ਼ਵਾਸਘਾਤ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਫਿਰ ਗੇਟ ਲੱਗੂਗਾ ਜੇ ਐਂ ਕਰਨਗੇ ਤਾਂ।
ਨਹੀਂ ਨਹੀਂ, ਆਓ ਜਾਂਦੇ ਹੀ ਨਹੀਂ।
ਮੋੜ ਲਈ ਗੱਡੀ ਉਹਨਾਂ ਮੋੜ ਲਈ ਗੱਡੀਆਂ।
ਵੜਨਾ ਦੋ ਚੰਦ ਬਾਜੇ ਚ ਕੁੜੀ ਜਾਇਆ ਜੋ ਨਹੀਂ
ਫੜ ਲਓ, ਕੋਈ ਚੱਕਰ ਨਹੀਂ। ਸੱਦੀ ਵੀ ਆ, ਤਿੰਨ ਅਠਾਰਾਂ ਗੱਡੀਆਂ ਦੇ ਮੁੰਡੇ ਆ। ਸਾਡਾ ਕਿਸੇ ਦਾ ਨੁਕਸਾਨ ਹੁੰਦਾ, ਪ੍ਰਸ਼ਾਸਨ ਜ਼ਿੰਮੇਦਾਰ ਹੈ ਇਸ ਚੀਜ਼ ਦਾ।
ਕਚਹਿਰੀ ਚੋਂ ਭੱਜਣਗੇ ਲੋਕੀ ਪਾਥੀਆਂ ਮਾਰ।
ਹਾਂ, ਕਿਉਂ ਚੋਰੀ ਭਜਾਇਆ, ਉਹ ਤੇ ਪ੍ਰਸ਼ਾਸਨ ਜ਼ਿੰਮੇਦਾਰ ਆ, ਸਾਡਾ ਕੋਈ ਵੀ ਨੁਕਸਾਨ ਹੁੰਦਾ।
ਯਾਰ ਫਰੀਦਕੋਟ ਪ੍ਰਸ਼ਾਸਨ ਜ਼ਿੰਮੇਦਾਰ ਹੈ ਇਹਦਾ, ਫਰੀਦਕੋਟ ਪ੍ਰਸ਼ਾਸਨ।
ਤੁਸੀਂ
ਬਾਈ ਗੱਲ ਅਸੀਂ ਤਾਂ ਮਿਹਨਤ ਕਰੀ ਜਾਂਦੇ
ਵਿਸ਼ਵਾਸ
ਨਹੀਂ ਵਿਸ਼ਵਾਸ ਤੇ ਫਿਰ ਜਾ ਤੂੰ ਕਰ ਲੈ ਜੋ ਕਰਨਾ। ਹਾਂ, ਨਹੀਂ ਵਿਸ਼ਵਾਸ ਆਈ ਹੁਣ ਕੀ ਕਰੇਗਾ ਫਿਰ ਤੂੰ? ਕੀ ਕਰਾਂ ਮੈਂ?
ਫਿਰ ਸਾਨੂੰ ਵਿਸ਼ਵਾਸ, ਫਿਰ ਅਸੀਂ ਆਪੇ ਨਿਬੜਦੇ ਜਿਵੇਂ ਮਰਜ਼ੀ ਇਹਦੇ ਤੇ।
ਯਾਰ ਨਿਬੜ ਲੋ, ਜਾ ਨਿਬੜ ਲੋ ਜਾ।
ਸਾਨੂੰ ਕਿਉਂ ਵਿਸ਼ਵਾਸ ਚ ਲਿਆ?
ਮੈਂ ਗੱਲ ਸੁਣ ਮੇਰੀ।
ਜੋ ਮਰਜ਼ੀ ਇਹ ਗੱਲ ਥੋੜਾ ਤੂੰ ਵਿਸ਼ਵਾਸ ਚ ਲੈ ਕੇ ਯਾਰ ਸਾਨੂੰ।
ਅਸੀਂ ਤਾਂ ਯਾਰ ਕਹਿ ਸਕਦੇ ਹਾਂ ਬਾਈ, ਮੇਰੇ ਤੇ ਵਿਸ਼ਵਾਸ ਕੀਤਾ।
ਤੇਰੇ ਤੇ ਵਿਸ਼ਵਾਸ
ਇੱਜ਼ਤ ਕਰੀ ਜਾਂਦੇ ਆ।
ਅਸੀਂ ਅਸੀਂ ਤਾਂ ਕਹਿ ਸਾਰਿਆਂ ਨੂੰ ਕਿਹਾ।
ਜਿਵੇਂ ਤੁਸੀਂ ਕਹੀ ਜਾਂਦੇ ਅਸੀਂ ਉਵੇਂ ਮਗਰ ਤੁਹਾਡੇ ਕਰੀ ਜਾਂਦੇ ਆ। ਜਿਵੇਂ ਤੁਸੀਂ ਕਿਹਾ ਸੀ ਉਵੇਂ ਕਰੀ ਜਾਂਦੇ ਆ।
ਇਹ ਪਤਾ ਕੀ ਗੱਲ ਆ, ਇਹ ਤਾਂ ਤੁਹਾਡੀ ਕੜੀ ਸੀਗੀ ਹੁਣ।
ਹਾਂ, ਅਸੀਂ ਤਾਂ ਗੱਲ ਉਹਨਾਂ ਨਾਲ ਕਰਨੀ, ਹੁਣ ਜੇ ਅਗਲੇ ਨੇ ਆਉਣਾ ਨਹੀਂ।
ਉਹਨਾਂ ਦਾ ਕੋਈ
ਨਹੀਂ, ਤੁਸੀਂ ਬਾਈ ਸਾਨੂੰ ਇੱਥੇ ਰੋਕਿਆ ਨਹੀਂ ਸੀ, ਸਕੂਲ 'ਚ ਜਾਣਾ।
ਤੁਹਾਨੂੰ ਮੈਂ ਦੱਸਤੀ ਗੱਲ, ਵਿਚਲੀ ਗੱਲ ਦੱਸਤੀ ਕਿ ਚੰਦ ਵਾਲੇ ਡਾਂਗਾ ਸੋਟੀਆਂ ਚੱਲਣੀਆਂ, ਉਹਦੇ ਬੰਦੇ ਸੱਦੇ ਹੋਏ ਆ।
ਅਸੀਂ ਸਕੂਲ 'ਚ ਜਾਣਾ ਸੀ,
ਉਹਦੇ ਮੈਂ ਔਨ ਰਿਕਾਰਡ ਕਹਤਾ ਵੀ ਉਹ 'ਚ ਜੇ ਕਿਸੇ ਦਾ ਵੀ ਨੁਕਸਾਨ ਹੁੰਦਾ, ਪ੍ਰਸ਼ਾਸਨ ਜ਼ਿੰਮੇਦਾਰ ਆ ਉਸ ਚੀਜ਼ ਦਾ।
ਫਰੀਦਕੋਟ ਦਾ ਪੁਲਿਸ ਪ੍ਰਸ਼ਾਸਨ ਜ਼ਿੰਮੇਦਾਰ ਆ।
ਸਾਡੇ ਕੋਈ ਵੀ ਨੁਕਸਾਨ ਹੁੰਦਾ, ਪ੍ਰਸ਼ਾਸਨ ਜ਼ਿੰਮੇਦਾਰ ਹੈ। ਮੈਂ ਮੀਡੀਆ ਦੇ ਸਾਹਮਣੇ ਕਹਿ ਰਿਹਾ, ਉੱਥੇ ਮੰਡੀਰ ਸੱਦੀ ਹੋਈ ਹੈ ਇਹਨਾਂ ਦੀ ਚੰਦ ਬਾਜੇ, ਉੱਥੇ ਕੋਈ ਵੀ ਨੁਕਸਾਨ ਹੁੰਦਾ, ਪ੍ਰਸ਼ਾਸਨ ਜ਼ਿੰਮੇਦਾਰ ਹੈ।
ਪੰਜ ਛੇ ਗੱਡੀਆਂ
ਤਾਂ- ਤਾਂ ਕਰਕੇ ਇਹ ਮੁੱਦਾ ਭੜਕਾਉਣ ਮਾਰਿਆ ਚੰਦ ਬਾਜੇ ਕੀਤਾ ਗਿਆ
ਮਿਲਾ ਦਿੰਦੇ ਤੁਹਾਨੂੰ, ਅੱਜ ਮੋਰਾਂ ਵਾਲੀ ਅੱਜ ਮਿਲਾ ਦਿੰਦੇ।
ਉਹ ਤੇ ਗੇਟ ਦੀ ਰੱਖ ਦੋ।
ਸਾਰਾ ਬੀਬੀ ਦੀ ਗੱਲ ਜ਼ਰੂਰ ਕਰਾਉਣੀ, ਤੁਹਾਡੀ ਕਰਾਉਣੀ ਨਾ।
ਹੈ ਬਸ ਮੈਨੂੰ ਚੁੱਕ ਕੇ ਕਿਉਂ ਲੈ ਕੇ ਗਈਆਂ ਹੋਈਆਂ?
ਤੁਸੀਂ ਇਹ ਕੁਐਸਚਨ ਕਰ ਲਿਓ ਨਾ, ਇਹ ਨਹੀਂ ਕਰਨਗੇ ਤੁਸੀਂ।
ਨਹੀਂ ਯਾਰ, ਸਾਡੇ ਭਰਾ ਬੋਲਣ ਦਾ ਤਰੀਕਾ ਹੀ ਨਹੀਂ। ਇਹਨੂੰ ਤੁਸੀਂ ਹੱਥ ਨਹੀਂ ਲਾ ਸਕਦੇ।
ਭਾਈਚਾਰਾ ਆਵੇ, ਭਾਈਚਾਰਾ।
ਤੁਸੀਂ ਅੱਗੇ ਕਰ ਕਰਕੇ ਉਹਨੂੰ ਬਾਹਰ ਕੱਢਿਆ।
ਢੁੱਡੀ ਦਾ ਇਹ,
ਵਿਸ਼ਵਾਸ
ਢੁੱਡੀ ਦੀ ਆ ਕੁੜੀ।
ਸਰਪੰਚਾਂ ਨੂੰ ਕਰਾਂ।
ਚੱਕ ਲਿਆ ਗੱਡੀ।
ਆਈ ਚਮਕੌਰ, ਉਹ ਚਮਕੌਰ।